ਚੋਹਲਾ ਸਾਹਿਬ ਵਿਖੇ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਪਹਿਲੋਂ ਤੇ ਸਾਰੀ ਸੰਗਤ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਵਾਂ। ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ, ਸਾਡਾ ਟੀਮ ਦਾ ਨਾਮ ਸ਼ਿਵ ਮੰਦਰ ਦੁਸ਼ਹਿਰਾ ਕਮੇਟੀ ਆ। ਉਹਨਾਂ ਵੱਲੋਂ ਹਰ ਸਾਲ ਉਹਨਾਂ ਵੱਲੋਂ ਹਰ ਸਾਲ ਇੱਥੇ ਦੁਸ਼ਹਿਰੇ ਦਾ ਪੁਰਬ ਮਨਾਇਆ ਜਾਂਦਾ। ਨਾਲ ਅਸੀਂ ਕਬੱਡੀ ਵੀ ਕਰਾਉਂਦੇ ਆ, ਛੋਟੇ ਨਿਆਣਿਆਂ ਦੀ ਵੀ ਹੁੰਦੀ ਆ, ਵੱਡੇ ਮੈਚ ਵੀ ਹੁੰਦੇ ਆ ਤੇ ਪੂਰੇ ਪਿੰਡ ਦੇ ਸਹਿਯੋਗ ਨਾਲ, ਸਾਰਿਆਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ।
ਕਿੰਨੇ ਸਾਲ ਤੋਂ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ?
ਤਕਰੀਬਨ ਵੀਹ ਕੁ ਸਾਲ ਹੋ ਗਏ ਆ ਜੀ, ਉਦੋਂ ਤੇ ਅਸੀਂ ਜੰਮੇ ਹੋਣੀ ਜਦੋਂ ਦਾ ਦੁਸ਼ਹਿਰਾ ਮਨਾਉਣ ਡਏ ਆ ਸਾਡੇ ਚਾਚਾ ਜੀ ਹੋਣੀ, ਤੇ ਉਸ ਤੋਂ ਬਾਅਦ ਹੁਣ ਅਸੀਂ ਵਾਗਡੋਰ ਸਾਂਭੀ ਆ ਪਿਛਲੇ ਚਾਰ ਕੁ ਸਾਲ ਤੋਂ। ਬਹੁਤ ਵਧੀਆ ਦੁਸ਼ਹਿਰਾ ਮਨਾ ਰਹੇ ਆ ਜੀ।
ਦੁਸਹਿਰੇ ਦੇ ਨਾਲ ਕਬੱਡੀ ਮਨਾਉਣ ਦਾ ਕੀ ਮਕਸਦ ਹੈ ਕਿ ਕਬੱਡੀ ਦਾ ਤਿਉਹਾਰ ਕਿਉਂ, ਮਤਲਬ ਕਿ ਜਿਹੜਾ ਕਬੱਡੀ ਕਿਉਂ ਕਰਾਈ ਜਾ ਰਹੀ ਹੈ?
ਸਾਡੇ ਪਿੰਡ ਦੇ ਵਿੱਚ ਜੀ ਬਹੁਤ ਉੱਘੇ ਨਾਮਵਰ ਕਬੱਡੀ ਖਿਡਾਰੀ ਹੋਏ ਆ, ਜਿਹਦੇ ਕਰਕੇ ਕਬੱਡੀ ਪ੍ਰੇਮੀ ਸਾਡੇ ਪਿੰਡ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਬਹੁਤ ਨੇ, ਜਿਵੇਂ ਕਿ ਸੁਖਮਨ ਚੋਹਲਾ, ਅਰਸ਼ ਚੋਹਲਾ, ਜੱਗੂ ਪਹਿਲਵਾਨ ਜੱਗੂ ਪਹਿਲਵਾਨ, ਹੋਰ ਵੀ ਬੜੇ ਪਹਿਲਵਾਨ ਨੇ। ਬਾਕੀ ਅਸੀਂ ਬੱਚੇ ਜਿਹੜੇ ਇੱਥੇ ਰੋਜ਼ ਰੋਜ਼ਾਨਾ ਇੱਥੇ ਪ੍ਰੈਕਟਿਸ ਕਰਦੇ, ਉਹਨਾਂ ਨੂੰ ਮੌਕਾ ਦਿੰਦੇ ਆ ਖੇਡਣ ਦਾ ਤੇ ਹੌਲੀ ਹੌਲੀ ਉਹ ਵੀ ਤਿਆਰ ਹੋ ਰਹੇ ਨੇ।
ਕੀ ਅਪੀਲ ਕਰਨਾ ਚਾਹੋਗੇ ਸਮਾਜ ਨੂੰ?
ਸਮਾਜ ਨੂੰ ਇੱਕੋ ਇੱਕ ਅਪੀਲ ਕਰਨੀ ਚਾਹੁੰਦੇ ਆ ਕਿ ਖੇਡਾਂ ਪ੍ਰਤੀ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਵਾ। ਇਦਾਂ ਦੇ ਮੇਲੇ ਸਾਡੇ ਸੱਭਿਆਚਾਰ 'ਚੋਂ ਗਾਇਬ ਹੋ ਰਹੇ ਆ ਤੇ ਉਹ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਆ।
ਆਪਣੇ ਵੱਲੋਂ ਕੀ ਸੰਦੇਸ਼ ਦੇਣਾ ਚਾਹੁੰਦੇ ਦੁਸਹਿਰੇ ਤੇ ਲੋਕਾਂ ਨੂੰ?
ਸਾਡੇ ਵੱਲੋਂ ਬਦੀ ਤੇ ਨੇਕੀ ਦਾ ਜਿੱਤ ਦਾ ਪ੍ਰਤੀਕ ਆ ਜੀ ਦੁਸ਼ਹਿਰਾ। ਸਾਡੇ ਵੱਲੋਂ ਸਾਰੇ ਨਗਰ ਨਿਵਾਸੀਆਂ ਨੂੰ, ਹਲਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਹਾਂਜੀ ਸਰ, ਜਿਹੜਾ ਚੋਹਲਾ ਸਾਹਿਬ ਦੇ ਵਿੱਚ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਕਮੇਟੀ ਵੱਲੋਂ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਬਦੀ ਤੇ ਨੇਕੀ ਦਾ ਪ੍ਰਤੀਕ ਇਹ ਦੁਸ਼ਹਿਰੇ ਦਾ ਜਿਹੜਾ ਪਵਿੱਤਰ ਤਿਉਹਾਰ ਆ, ਇਹ ਹਰ ਸਾਲ ਹੀ ਚੋਹਲਾ ਸਾਹਿਬ ਦੇ ਖੇਡ ਸਟੇਡੀਅਮ ਸ੍ਰੀ ਗੁਰੂ ਅਰਜਨ ਦੇਵ ਚੋਹਲਾ ਸਾਹਿਬ ਵਿਖੇ ਮਨਾਇਆ ਜਾਂਦਾ। ਬੜੀ ਸ਼ਰਧਾ ਭਾਵਨਾ ਤੇ ਧੂਮ ਧਾਮ ਨਾਲ ਮਨਾਇਆ ਜਾਂਦਾ। ਬੜੀਆਂ ਹੀ ਸੰਗਤਾਂ ਇਲਾਕੇ ਦੀਆਂ ਦੂਰ ਦੁਰਾਡੇ ਤੋਂ ਵੀ ਇੱਥੇ ਆ ਕੇ ਜਿਹੜਾ ਦੁਸ਼ਹਿਰਾ ਤਿਉਹਾਰ ਦੇਖਦੀਆਂ ਵਾ। ਬਹੁਤ ਹੀ ਜਿਹੜੀ ਭਾਰੀ ਅ, ਗਿਣਤੀ ਦੇ ਵਿੱਚ ਸੰਗਤ ਆਉਂਦੀ ਆ। ਸੋ ਮੈਂ ਆਪਦੇ ਮਾਧਿਅਮ ਰਾਹੀਂ ਸਾਰੀਆਂ ਸੰਗਤਾਂ ਦੀ ਦੁਸ਼ਹਿਰੇ ਅਤੇ ਦੀਵਾਲੀ ਦੀਆਂ ਅਤੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਅੱਜ ਬੰਦੀ ਛੋੜ ਦਿਵਸ ਵੀ ਆ, ਸੋ ਇਸ ਸੰਬੰਧ ਦੇ ਵਿੱਚ ਅੱਜ ਜਿਹੜਾ ਵਾ ਬਹੁਤ ਹੀ ਵਧੀਆ ਪਵਿੱਤਰ ਦਿਹਾੜਾ ਵਾ। ਇਸ ਦਿਹਾੜੇ ਦੀਆਂ ਮੈਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ। ਮੇਰੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਡਿਊਟੀ ਲੱਗੀ ਆ, ਮੇਰੇ ਨਾਲ ਸਰਦਾਰ ਸਾਡੇ ਭਾਜੀ ਹਰਜਿੰਦਰ ਲਾਲੀ ਜੀ ਆੜ੍ਹਤੀਆ ਸਾਹਿਬ, ਉਹ ਵੀ ਇੱਥੇ ਪਹੁੰਚੇ ਆ। ਸਾਡੀ ਸਾਰੀ ਪੰਚਾਇਤ ਇੱਥੇ ਪਹੁੰਚੀ ਆ। ਸਾਰੀ ਪੰਚਾਇਤ ਵੱਲੋਂ ਅਤੇ ਆਮ ਆਦਮੀ ਪਾਰਟੀ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਇਸ ਦੁਸ਼ਹਿਰੇ ਅਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਮਨਾਇਆ ਜਾ ਰਿਹਾ, ਕਿਹੜੀ ਜਥੇਬੰਦੀ ਵੱਲੋਂ ਮਨਾਇਆ ਜਾ ਰਿਹਾ, ਕਿਹੜੀ ਜਗ੍ਹਾ ਤੇ ਮਨਾਇਆ ਜਾ ਰਿਹਾ?
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚੋਹਲਾ ਸਾਹਿਬ ਜੀ ਪੰਚਮ ਪਾਤਸ਼ਾਹ ਦੀ ਧਰਤੀ ਆ ਜੀ। ਇੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਢਾਈ ਸਾਲ ਰਹੇ ਨੇ। ਇਹ ਧਰਤੀ ਇਹੋ ਜੀ ਆ, ਇਹ ਮੇਲਾ ਪ੍ਰਤੀਕ ਆ ਹਿੰਦੂ ਸਿੱਖ ਏਕਤਾ ਦਾ।
ਚੋਹਲਾ ਸਾਹਿਬ ਦੇ ਵਿੱਚ ਅਸੀਂ ਸਾਰਾ ਭਾਈਚਾਰਾ ਇੱਕ ਦੂਜੇ ਨਾਲ ਮਿਲ ਵਰਤ ਕੇ ਰਹਿੰਦੇ ਆ। ਇਹ ਤੁਹਾਡੇ ਸਾਹਮਣੇ ਆ ਜੀ, ਵੇਖੋ, ਇੱਥੇ ਹਿੰਦੂ ਮੈਜੋਰਟੀ ਬਹੁਤ ਘੱਟ ਆ, ਪਰ ਇਹ ਮੇਲਾ ਅਸੀਂ ਸਾਰੇ ਮਨਾਉਣੇ ਆ। ਇਹ ਆਪਣਾ ਬੁਰਾਈ ਤੇ ਚੰਗਿਆਈ ਦੀ ਜਿੱਤ ਆ। ਦੁਸਹਿਰਾ ਹਰ ਸਾਲ ਦੀ ਤਰ੍ਹਾਂ ਨਗਰ ਨਿਵਾਸੀ ਅਸੀਂ ਚਾਹੁੰਦੇ ਕਿ ਸਾਡਾ ਵੱਧ ਤੋਂ ਵੱਧ ਸਾਥ ਦੇਣ, ਇਸੇ ਤਰ੍ਹਾਂ ਮਨਾਉਂਦੇ ਰਹੀਏ। ਤੇ ਅਸੀਂ ਬੇਨਤੀ ਕਰਦੇ ਹਾਂ ਨੌਜਵਾਨ ਪੀੜ੍ਹੀ ਨੂੰ ਕਿ ਉਹ ਨਸ਼ਿਆਂ ਤੋਂ ਰਹਿਤ ਹੋ ਕੇ ਨਸ਼ੇ ਛੱਡਣ ਤੇ ਗਰਾਊਂਡਾਂ ਵੱਲ ਨੂੰ ਧਿਆਨ ਕਰਨ। ਇਹ ਜਿਹੜਾ ਮੇਲਾ ਵਾ ਜੀ, ਇਹ ਪੱਖਪਾਤ ਤੋਂ ਉੱਤੇ ਆ ਜੀ। ਇੱਥੇ ਆਮ ਪਾਰਟੀ ਵੀ ਆ, ਕਾਂਗਰਸ ਵੀ ਆ, ਇੱਥੇ ਅਕਾਲੀ ਦਲ ਵੀ ਆ। ਇਹ ਸਾਰੇ ਅਸੀਂ ਇੱਕ ਪਿੰਡ ਦੇ ਵਸਨੀਕ ਆ। ਇਹ ਮੇਲਾ ਜਿਹੜਾ ਵਾ ਸਾਡਾ ਸਾਰਿਆਂ ਦਾ ਮਿਲ ਜੁਲ ਕੇ ਮੇਲਾ ਹੁੰਦਾ ਵਾ। ਇਹ ਮੇਲੇ ਵਿੱਚ ਪਾਰਟੀ ਬਾਜੀ ਕੋਈ ਨਹੀਂ ਹੈਗੀ ਜੀ।
ਅੱਛਾਈ ਤੇ ਬੁਰਾਈ ਦੇ ਨਾਲ ਜਿਹੜਾ ਮਨਾਇਆ ਜਾਂਦਾ ਵਾ। ਪਹਿਲਾਂ ਤਾਂ ਮੈਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਹੜਾ ਬੜੇ ਪਿਆਰ ਤੇ ਬੜੇ ਉਤਸ਼ਾਹ ਦੇ ਨਾਲ ਮਨਾ ਰਹੀਆਂ ਵਾ। ਤੇ ਬਾਕੀ ਜਿਹੜਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਵਾ, ਅੱਜ ਜਿਹੜਾ ਟੂਰਨਾਮੈਂਟ ਕਰਾ ਰਹੇ ਆ, ਕਬੱਡੀ ਹੋ ਰਹੀ ਆ, ਇਹ ਨੌਜਵਾਨਾਂ ਵਾਸਤੇ ਇੱਕ ਪ੍ਰੇਰਨਾ ਸਰੋਤ ਆ। ਜਿਹੜੇ ਮੁੰਡੇ ਨਸ਼ੇ ਕਰਦੇ ਆ ਜਾਂ ਨਸ਼ੇ ਵਾਲੇ ਪਾਸੇ ਨੂੰ ਆ, ਉਹ ਇਹਨਾਂ ਨੌਜਵਾਨਾਂ ਨੂੰ ਵੇਖਣ ਜਿਹੜੇ ਮੈਦਾਨਾਂ ਦੇ ਵਿੱਚ ਖੇਡਣ ਦੇ ਨੇ, ਜਿਹੜੇ ਮੈਦਾਨ ਦੇ ਵਿੱਚ ਕਬੱਡੀ ਪਾ ਰਹੇ ਆ। ਮੈਂ ਮੈਨੂੰ ਬਹੁਤ ਖੁਸ਼ੀ ਹੋਈ ਆ ਵੀ ਇਹ ਛੋਟੇ ਛੋਟੇ ਬੱਚੇ ਜਿਹੜੇ ਆ, ਜਿਨ੍ਹਾਂ ਦੇ ਸਰਦਾਰ ਮਨਮੋਹਨ ਸਿੰਘ ਉਹਨਾਂ ਨੇ ਟੀਮ ਤਿਆਰ ਕੀਤੀ ਆ, ਜਿਨ੍ਹਾਂ ਨੇ ਪਹਿਲਾਂ ਉਹਨਾਂ ਦਾ ਮੈਚ ਹੋਇਆ, ਇਹੋ ਜਿਹੇ ਬੱਚਿਆਂ ਨੂੰ, ਇਹੋ ਜਿਹੀ ਪਨੀਰੀ ਨੂੰ ਸਾਂਭਣ ਦੀ ਲੋੜ ਆ। ਬਾਕੀ ਅੱਜ ਦਾ ਦੁਸਹਿਰੇ ਦੇ ਦਿਨ ਦੀ ਮੈਂ ਫੇਰ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਪੁਲਿਸ ਵੱਲੋਂ ਜਿਹੜਾ ਪੁਖਤਾ ਪ੍ਰਬੰਧ ਕੀਤੇ ਗਏ ਆ, ਕਿਸੇ ਕਿਸਮ ਦੇ ਵੀ ਲਾਅ ਐਂਡ ਆਰਡਰ ਨੂੰ ਜਿਹੜਾ ਉਹ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਹੱਥ 'ਚ ਨਹੀਂ ਲਾਉਣ ਦਿੱਤਾ ਜਾਊਗਾ ਤੇ ਪ੍ਰੋਪਰ ਜਿਹੜੇ ਆ ਸੁਰੱਖਿਆ ਅਰੇਂਜਮੈਂਟ ਕੀਤੇ ਗਏ ਆ। ਸਾਡੇ ਮਾਨਯੋਗ ਐਸਐਸਪੀ ਸਾਹਿਬ, ਉਹਨਾਂ ਵੱਲੋਂ ਹਦਾਇਤ ਆ ਵੀ ਇਲਾਕੇ ਦੇ ਵਿੱਚ ਜਿੱਥੇ ਵੀ ਕੋਈ ਸੈਲੀਬ੍ਰੇਟ ਹੋ ਰਿਹਾ, ਮਨਾਇਆ ਜਾ ਰਿਹਾ ਦੁਸਹਿਰੇ ਦਾ ਦਿਨ ਦਿਵਸ, ਤੇ ਉਹ ਪੀਸਫੁਲੀ ਹੋਣਾ ਚਾਹੀਦਾ ਵਾ, ਕੋਈ ਲਾਅ ਐਂਡ ਆਰਡਰ ਖਰਾਬ ਨਾ ਹੋਵੇ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਜਨਤਾ ਨੂੰ, ਅਸੀਂ ਹਮੇਸ਼ਾ ਤਤਪਰ ਆ, ਬਿਲਕੁਲ ਐ ਪੀਸਫੁਲੀ ਹੋਊਗਾ, ਕੋਈ ਲਾਅ ਐਂਡ ਆਰਡਰ ਖਰਾਬ ਨਹੀਂ ਹੋਊਗਾ। ਲੋਕ ਬੇਝਿਜਕ ਆ ਕੇ ਦੁਸਹਿਰੇ ਦਾ ਆਪਣਾ ਦਿਵਸ ਮਨਾਉਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।